ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਮੇਰੇ ਸਾਰੇ ਵੀਰ ਭਰਾ? ਤੇ ਕੱਟੀ ਵੇਖੋ ਕਿੱਡੀ ਹੋ ਗਈ ਆ, ਸਾਲ ਦੇ ਸਾਲ ਦੇ ਕਰੀਬ ਹੋ ਗਈ ਹੈ ਕੱਟੀ। ਪਿੰਡ 'ਚ ਹਾਂ, ਪਿੰਡ ਚੰਦੂ ਮਾਂਜੇ ਦੇ ਵਿੱਚ ਖੜ੍ਹੇ ਹਾਂ ਅਤੇ ਇੱਕ ਛੋਟੀ ਜਿਹੀ ਆਪਾਂ ਵੀਡੀਓ ਬਣਾ ਰਹੇ ਹਾਂ ਮੱਝ ਦੀ ਕਿ ਸਾਲ ਬਾਅਦ ਗੱਭਣ ਹੋਈ ਆ ਹੁਣ ਇਹ ਆਣ ਕੇ।
ਦਸ ਦਿਨ ਦਸ ਦਿਨ।
ਛੇ ਸੱਤ ਵਾਰੀ ਤੋਂ ਹੋ ਕੇ ਸਾਲ ਬਾਅਦ ਬਣੀ ਆ ਵੀ ਇਹ। ਹੁਣ ਆਪਣੇ ਟੀਕਿਆਂ 'ਤੇ ਗੱਭਣ ਅਖੀਰ ਨਿਕਲੀ ਆ ਅਤੇ ਕੰਮ ਅੜ ਫੜ ਗਿਆ। ਇਹ ਪੁੱਛਦੇ ਹਾਂ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਇਹ ਮੱਝ ਦਾ ਕੰਮ ਅੜ ਫੜ ਗਿਆ ਸੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਹੋਰ ਸੁਣਾਓ? ਆੜੀ ਗਿਆ ਸੀ, ਅਸੀਂ ਤੇ ਮੇਰੇ ਲਾ ਬੈਠੇ ਹਾਂ, ਚਲੋ ਕਿਰਪਾ ਮਾਲਕ ਨੇ ਕਰਤੀ ਆ। ਤੇ ਹਾਂਜੀ ਹਾਂਜੀ।
ਜਦੋਂ ਪਹਿਲੀ ਵਾਰੀ ਘਰੇ ਆਏ ਉਦੋਂ ਵੀ ਅੜਿਆ ਸੀ ਕੰਮ। ਤੇ ਕੀ ਯਕੀਨ ਹੀ ਪੂਰਾ ਬਣੂਗੀ?
ਉਦੋਂ ਹਾਂ ਹਾਂ,
ਕਿਉਂਕਿ ਕਾਫੀ ਸਮੇਂ ਤੋਂ ਅੜ ਗਿਆ ਇਹ ਕੰਮ ਇਹ ਵੀ ਹੈ।
ਕਾਫੀ ਸਮੇਂ ਅੜੇ ਮੜੇ ਦੋ ਵਾਰੀ ਸਫਾਈ ਕਰਾਈ, ਚਾਰ ਵਾਰੀ ਟੀਕੇ ਲਵਾਏ ਤੇ ਹੁਣ ਮਾਲਕ ਨੇ ਕਿਰਪਾ ਕੀਤੀ।
ਹਾਂ ਹਾਂ। ਤੇ ਝੋਟੇ ਕੋ ਕਿੰਨੀ ਝੋਟੇ ਕੋ ਕਿੰਨੀ ਵਾਰੀ ਖੜੀ? ਦੋ ਵਾਰੀ?
ਝੋਟੇ ਕੋ ਇੱਕ ਵਾਰੀ।
ਇੱਕ ਵਾਰੀ?
ਹਾਂ।
ਤੇ ਕਿੱਦਾਂ ਅੱਜ ਖੁਸ਼ੀ ਫਿਰ ਕਿੰਨੀ ਕੁ ਹੈਗੀ?
ਨਹੀਂ, ਮਾਲਕ ਨੇ ਕਿਰਪਾ ਕੀਤੀ, ਖੁਸ਼ੀ ਪੱਠੇ ਪਾਉਣ ਨੂੰ ਫੇਰ ਜੀ ਕਰਦਾ ਜੇ ਮਾਲਕ।
ਹੂੰ। ਕੋਈ ਤੁਸੀਂ ਵੀ ਤੁਹਾਨੂੰ ਵੀ ਯਕੀਨ ਹੀ ਕਿ ਚਲੋ ਬਣ ਜਾਣੀ ਬਣ ਜਾਣੀ ਆ, ਨਹੀਂ ਤੇ ਹੋਰ ਇੱਕ ਦੋ ਵਾਰੀ ਵੇਖ ਕੇ ਫੜਾ ਦੇਣੀ ਸੀ ਆਪਾਂ, ਫਿਰ ਕੀ ਕਰਨਾ ਹੈ ਹਨਾ।
ਨਹੀਂ, ਇੱਦਾਂ ਹੀ ਕਰਨਾ ਸੀ ਕਿ ਸਿਆਲ ਪੱਠੇ ਕਿੱਥੇ ਪੈਣੇ ਸੀ।
ਹੁਣ ਉਹ ਖੁਰਲੀ ਵੀ ਬਣੀ ਆ ਨਵੀਂ ਇਹਦੇ ਲਈ ਹਨਾ, ਤੇ ਇਹ ਖੁਰਲੀ 'ਚ ਪੈਣੇ ਆ ਪੱਠੇ ਹੁਣ, ਕਿਉਂਕਿ ਇਹ ਹੋ ਗਈ ਆ ਗੱਭਣ।
ਹਾਂਜੀ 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 ਹਾਂਜੀ।
ਤੇ ਬੜਾ ਕੰਮ ਖਰਾਬ, ਇੱਥੇ ਆ ਜਾਓ ਮਾੜਾ ਜਿਹਾ, ਬੜਾ ਕੰਮ ਖਰਾਬ ਕੀਤਾ ਆ।
ਹਾਂ।
ਚਲੋ ਵਧੀਆ ਬਣ ਗਈ ਖੁਰਲੀ ਵੀ ਪਿੰਡ ਚੰਦੂ ਮਾਂਝੇ ਦੇ।
ਹਾਂਜੀ ਹਾਂਜੀ, ਪਲਸਤਰ ਪਲਸਤਰ ਕਰਨੀ ਹੈ।
ਤੇ ਕਿਵੇਂ ਉੱਦਾਂ ਯਕੀਨ ਸੀ ਪਹਿਲੇ ਦਿਨ ਤੋਂ?
ਯਕੀਨ ਹੀ ਤੇ ਤੁਹਾਡੇ ਕੋਲ ਇੰਨੀ ਵਾਰੀ ਆਇਆ, ਹੋਰ ਕਿਸੇ ਨੂੰ ਆਖਿਆ ਹੀ ਨਹੀਂਗਾ। ਤੁਸੀਂ ਵੀ ਇਹ ਗੱਲ ਕਹਿੰਦੇ ਹੋ ਵੀ ਜੇ
ਤੇ ਤੁਹਾਡੇ ਪਿੰਡ 'ਚ ਬੜੇ ਕੇਸ ਹੋ ਗਏ ਇੱਦਾਂ ਦੇ ਹਨਾ ਚੰਦੂ ਮਾਂਝੇ 'ਚ, ਅੜੇ ਫੜੇ।
ਜੇ ਜੇ ਬਣੀ ਤੇ ਫਿਰ ਢਿੱਲੋਂ ਸਾਹਿਬ ਕੋਲ ਬਣਨੀ ਆ।
ਬਾਨੀ ਤੇ ਢਿੱਲੋਂ ਸਾਹਿਬ ਕੋਈ ਬਾਨੀ ਆ। ਝੋਟਿਆਂ ਤੋਂ ਉਤਲਾ ਲੈਵਲ ਹੋ ਜਾਂਦਾ ਢਿੱਲੋਂ ਸਾਹਿਬ।
ਹਾਂਜੀ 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 ਹਾਂਜੀ।
ਮੈਂ ਕਿਹਾ ਝੋਟਿਆਂ ਤੋਂ ਉਤਲਾ ਲੈਵਲ ਆ ਕਿ ਨਹੀਂ?
ਬਿਲਕੁਲ ਬਿਲਕੁਲ।
ਤੇ ਬਾਕੀ ਲੱਗਦਾ ਹੋ ਸਕਦਾ ਕੁਝ, ਚਲੋ ਹੱਥਾਂ ਦੇ ਵਿੱਚ ਕਰਾਮਾਤ ਕੋਈ ਇੱਦਾਂ ਗੱਭਣ ਕਰਨ
ਆਹੋ, ਚਲੋ ਮਾਲਕ ਨੇ ਜਿਹਨੂੰ ਮਤਲਬ ਉਸਤਤ ਹੋਣੀ ਆ, ਉਹਦੇ ਹੱਥੋਂ ਹੀ ਸਭ ਕੁਝ ਹੋਣਾ ਆ।
ਸੁਭਾ ਤੋਂ ਹੋਣੀ। ਤੇ ਤੁਹਾਡੇ ਪਿੰਡ 'ਚ ਕਿੱਦਾਂ ਨਾਮ ਆ, ਪਹਿਚਾਣ ਆ?
ਨਹੀਂ, ਨਾਮ ਪਛਾਣ ਤੇ ਹੈ ਹੀ ਹੈ। ਜਿਹੜਾ ਕੋਈ ਅਸੀਂ ਵੀ ਗਾਂਹ ਦੱਸ ਪਾਉਂਦੇ ਆ ਵੀ ਜੇ ਕੋਈ ਨਹੀਂ ਡੰਗਰ ਨਹੀਂ ਸੂਤਰ ਆਉਂਦਾ ਤੇ ਤੁਸੀਂ ਢਿੱਲੋਂ ਸਾਹਿਬ ਨੂੰ ਸੱਦੋ, ਆਹ ਨੰਬਰ ਸਾਡੇ ਕੋਲ ਲਾਓ।
ਹਾਂਜੀ। ਹੂੰ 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 ਠੀਕ ਹੈ ਠੀਕ ਹੈ। ਚਲੋ ਬੜਾ ਧੰਨਵਾਦ।
ਹਾਂਜੀ ਹਾਂਜੀ।
ਇੱਕ ਵਾਰੀ ਨਾਂ ਤੇ ਪਿੰਡ ਦੱਸ ਦਿਓ ਮਾੜਾ ਜਿਹਾ।
ਮੇਰਾ ਨਾਮ ਅਮਰੀਕ ਸਿੰਘ, ਪਿੰਡ ਚੰਦੂ ਮਾਂਜਾ ਜੀ।
ਚੰਦੂ ਮਾਂਝਾ 'ਚ ਖੁਸ਼ੀ ਪੂਰੀ ਹੋਈ ਹੈ ਫਿਰ ਹਨਾ।
ਆਹ ਨਹੀਂ, ਚਲੋ ਕੋਈ ਸ਼ੁਕਰ ਹੈ ਮਾਲਕ ਦਾ।
ਤੇ ਠੀਕ ਹੈ ਬਾਬਾ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂ, ਪੱਠੇ ਪਾਉਂਦੇ।
ਆਹ ਆਪਾਂ ਗੱਲਬਾਤ ਰਿਕਾਰਡ ਕੀਤੀ ਤੇ ਇਹ ਮੱਝ ਆ, ਤੇ ਪਹਿਲੇ ਉਦੋਂ ਪਹਿਲੇ ਸੂਏ ਵੀ ਅੜ ਗਈ ਸੀ, ਤੇ ਐਰਕਾ ਦੂਜੇ ਸੂਏ ਵੀ ਅੜ ਗਈ। ਪਹਿਲੇ ਸੂਏ ਅੜੀ ਸੀ ਤੇ ਉਦੋਂ ਆਏ ਗੱਭਣ ਕੀਤੀ, ਹੁਣ ਦੂਜੇ ਸੂਏ ਵੀ ਅੜ ਗਈ ਸੀ ਤੇ ਹੁਣ ਫਿਰ ਦੁਬਾਰਾ ਆਣ ਕੇ ਫਿਰ ਇਹਨੂੰ ਆਪਾਂ ਗੱਭਣ ਕੀਤਾ ਵਾ, ਕਿਉਂਕਿ ਜਿੰਨੀ ਵਾਰੀ ਮਰਜ਼ੀ ਅੜੀ ਜੇ, ਅਗਲੇ ਬੰਨੇ ਢਿੱਲੋਂ ਸਾਹਿਬ ਬੈਠੇ ਨੇ। ਕਿਉਂ ਬਾਬਾ ਜੀ?
ਬਿਲਕੁਲ ਬਿਲਕੁਲ।
ਠੀਕ ਹੈ ਨਾ। ਤੇ ਬਾਕੀ ਪਿੰਡ ਆ ਚੰਦੂ ਮੰਝ। ਆਹ ਕੱਟੀ ਕੱਢੀ ਹੋ ਗਈ ਸਾਲ ਦੀ ਇਹਦੀ ਬਾਬਿਓ, ਇਹ ਵੀ ਮੇਰੇ ਟੀਕੇ ਦੀ ਕੱਟੀ ਆ। ਤੇ ਵੇਖ ਲਓ ਹਨਾ, ਵਧੀਆ ਕੱਟੀ ਇਹ ਵੀ ਚੰਗੀ ਆ, ਸੀਮਨ ਨੋਰਮਲ ਹੀ ਲੱਗਾ ਸੀ। ਠੀਕ ਹੈ ਨਾ। ਤੇ ਆਹ ਆਪਣਾ ਲੱਗੀ ਗੱਡੀ ਬਾਹਰ। ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾ, ਚੰਗੀ ਲੱਗਦੀ ਆ ਤੇ। ਠੀਕ ਹੈ ਜੀ, ਧੰਨਵਾਦ।